ਬੱਛੋਆਣਾ ਪਿੰਡ ਵਿੱਚ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਇੱਕ ਵਿਅਕਤੀਗਤ ਪਰਿਵਾਰ ਦੀ ਵੱਡੀ ਮਦਦ ਕੀਤੀ ਗਈ। ਪੰਡਿਤ ਹੰਸਰਾਜ ਜੀ ਦਾ ਮਕਾਨ, ਜੋ ਕਿ ਕਾਫੀ ਖਸਤਾ ਹਾਲਤ ਵਿੱਚ ਪਿਆ ਸੀ, ਨੂੰ ਸੰਸਥਾ ਵੱਲੋਂ ਮੁੜ ਤਿਆਰ ਕੀਤਾ ਗਿਆ। ਇਹ ਸਾਰੀ ਪ੍ਰਕਿਰਿਆ ਸਮੂਹ ਪਿੰਡ ਵਾਸੀਆਂ ਅਤੇ ਅਮਰੀਕਾ ਤੋਂ ਸਰਦਾਰ ਮੁਖਤਿਆਰ ਸਿੰਘ ਜੀ ਦੇ ਸਹਿਯੋਗ ਨਾਲ ਸੰਭਵ ਹੋਈ।
ਬੇਬੇ ਮਾ- ਮਾਇਆ ਦੇਵੀ ਅਤੇ ਬਾਈ ਹੰਸਰਾਜ ਜੀ ਦਾ ਘਰ ਪਾਇਆ, ਕਿਉਂਕਿ ਇਹ ਡਿੱਗਣ ਵਾਲਾ ਸੀ। ਇਹ ਸੰਸਥਾ ਅਤੇ ਪਿੰਡ ਦੇ ਸਰਪੰਚ ਮੈਂਬਰਾਂ ਨੇ ਯੋਗਦਾਨ ਕਰਕੇ ਇਹ ਬੇਬੇ ਨੂੰ ਇਹ ਘਰ ਦੇ ਵਿੱਚ ਬਿਠਾਇਆ। ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਸਾਰਾ ਆਂਢ ਗੁਆਂਢ ਤੇ ਸਾਰਾ ਪਿੰਡ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰਾ, ਜਿਹੜੇ ਅਸੀਂ ਉੱਥੇ ਚੈਨ ਨਾਲ ਸੌਣ ਲਾਤੇ ਵੀਰਾ। ਧੰਨਵਾਦ ਤੁਹਾਡੇ, ਸੱਚੇ ਪਾਤਸ਼ਾਹ ਮਾਲਕ ਤੁਹਾਨੂੰ ਦੂਰ ਤਾਈਂ ਵਧਾਵੇ ਵੀਰਾ। ਸਾਡੀਆਂ ਅੰਦਰਾਂ ਸੌਖੀਆਂ ਕਰਤੀਆਂ ਸਤਿਗੁਰ ਵੀਰਾ, ਤੁਹਾਡੇ ਪਰਿਵਾਰ ਨੂੰ ਸਾਰੇ ਪਾਸੇ ਚਾਰ ਚਫੇਰੇ ਬਾਹਲਾ ਬਾਹਲਾ ਭਲਾ ਕਰੇ ਵੀਰਾ। ਧੰਨਵਾਦ ਵੀਰਾ, ਜਿਹੜੇ ਮੇਰੇ ਅਸੀਂ ਅੰਦਰ ਬੈਠੇ ਸੌਣ ਲਾਤੇ, ਅਸੀਂ ਸਾਨੂੰ ਨੀਂਦ ਆਉਣ ਲਾਤੀ ਵੀਰਾ, ਅੰਦਰ ਸੌਂ ਜਾਂਦੇ ਹਾਂ। ਧੰਨਵਾਦ ਭਰਾਈ, ਮਹਾਰਾਜ ਸੱਚੇ ਪਾਤਸ਼ਾਹ ਦੂਰ ਤਾਈਂ ਵਧਾਵੇ ਵੀਰਾ। ਤਿੰਨ ਮਹੀਨੇ ਹੋ ਗਏ ਤੇ ਜਿਹੜੇ ਅਸੀਂ ਸੌਂਦੇ ਨਹੀਂ ਤੇ। ਮਹਾਰਾਜ ਤੁਹਾਨੂੰ ਬਾਹਲੀ ਬਾਹਲੀ ਤੰਦਰੁਸਤੀ, ਬਾਹਲੀ ਬਾਹਲਾ ਪਰਿਵਾਰਾਂ ਨੂੰ ਚਾਰ ਚਫੇਰੇ ਦੂਰ ਤਾਈਂ ਬਾਹਲਾ ਕੁਛ ਦੇਵੇ ਵੀਰਾ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਭ ਨੂੰ ਪਤਾ ਹੀ ਹੈ ਕਿ ਪਿਛਲੇ ਮਹੀਨੇ ਬੱਛੋਆਣਾ ਦੇ ਵਿੱਚ ਪੰਡਤ ਹੰਸਰਾਜ ਜੀ ਅਤੇ ਉਹਨਾਂ ਦੀ ਮਾਤਾ ਮਾਇਆ ਦੇਵੀ ਜੀ, ਜਿਨ੍ਹਾਂ ਦਾ ਮਕਾਨ ਕਾਫੀ ਖਸਤਾ ਹਾਲਤ ਵਿੱਚ ਸੀਗਾ, ਕਿਸੇ ਵੇਲੇ ਵੀ ਗਿਰ ਸਕਦਾ ਸੀਗਾ। ਸੋ ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਪਿਛਲੇ ਮਹੀਨੇ ਇਸ ਮਕਾਨ ਦੀ ਉਸਾਰੀ ਸ਼ੁਰੂ ਕੀਤੀ ਸੀ। ਸੋ ਅੱਜ ਉਹ ਕਮਰਾ ਨਾਲ ਛੱਤ, ਪਰਛੱਤੀ ਸਾਰਾ ਕੁਝ ਬਣ ਕੇ ਤਿਆਰ ਹੋ ਚੁੱਕਿਆ ਹੈ। ਅੱਜ ਪਰਮਾਤਮਾ ਅੱਗੇ ਅਰਦਾਸ ਕਰਕੇ ਇਸ ਮਕਾਨ ਦਾ ਮਹੂਰਤ ਕੀਤਾ ਗਿਆ ਹੈ। ਵਾਹਿਗੁਰੂ ਪਰਮਾਤਮਾ ਇਹਨਾਂ ਦੇ ਸਿਰ ਤੇ ਮਿਹਰ ਹੱਥ ਰੱਖੇ ਅਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਨੂੰ ਇਸੇ ਤਰ੍ਹਾਂ ਹੀ ਸੇਵਾਵਾਂ ਕਰਨ ਦਾ ਬਲ ਬਖਸ਼ੇ। ਇਸ ਸੇਵਾ ਦੇ ਵਿੱਚ ਅਮਰੀਕਾ ਤੋਂ ਸਰਦਾਰ ਮੁਖਤਿਆਰ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਹੈ। ਇਸੇ ਤਰ੍ਹਾਂ ਬੱਛੋਆਣਾ ਪਿੰਡ ਦੇ ਨਿਵਾਸੀਆਂ ਵੱਲੋਂ ਵੀ ਤਿਲ ਫੁੱਲ ਯੋਗਦਾਨ ਪਾਇਆ ਗਿਆ ਹੈ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਨੇ ਵੀ ਇਸ ਵਿੱਚ ਯੋਗਦਾਨ ਪਾਇਆ। ਜੋ ਮਿਸਤਰੀ ਮਜ਼ਦੂਰਾਂ ਨੇ ਸੇਵਾ ਕੀਤੀ ਹੈ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਦੁਬਾਰਾ ਫੇਰ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹਨਾਂ ਪਰਿਵਾਰਾਂ ਦੇ ਮਿਹਰ ਹੱਥ ਰੱਖਣ, ਪਿੰਡ ਦੇ ਮਿਹਰ ਹੱਥ ਰੱਖਣ ਔਰ ਜਿਨ੍ਹਾਂ ਨੇ ਵੀ ਯੋਗਦਾਨ ਪਾਇਆ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਵ ਸੇਵਾ ਸ੍ਰੇਸ਼ਟ ਧਰਮ।
ਇਹ ਭਾਈ ਮਾਨਵ ਸੇਵਾ, ਇਹੀ ਮਾਨਵ ਸੇਵਾ ਹੈ ਜੋ ਧੰਨ ਧੰਨ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਗਿਆਰਾਂ ਸਾਲਾਂ ਤੋਂ ਕਰਦੀ ਆ ਰਹੀ ਹੈ। ਸੋ ਹੋਰ ਵੀ ਸਾਡੇ ਪਿੰਡ ਦੇ ਵਿੱਚ ਭਾਈ ਮਾਤਾ ਗੁਜਰੀ ਭਲਾਈ ਕੇਂਦਰ ਨੇ ਬਹੁਤ ਸੇਵਾਵਾਂ ਸ਼ੁਰੂ ਨੇ ਗਿਆਰਾਂ ਸਾਲਾਂ ਤੋਂ, ਜਿਵੇਂ ਕਿ ਵਿਧਵਾ ਪਰਿਵਾਰਾਂ ਨੂੰ ਰਾਸ਼ਨ, ਉਹਨਾਂ ਦੇ ਬੱਚਿਆਂ ਦਾ ਪੜ੍ਹਾਈ ਦਾ ਖਰਚ, ਛੱਤਾਂ ਬਦਲੀਆਂ ਮਕਾਨਾਂ ਦੀਆਂ, ਇਲਾਜ ਕਰਵਾਏ ਸਾਡੇ ਨਗਰ ਦੇ ਵਿੱਚ। ਸੋ ਸੰਸਥਾ ਦੇ ਬਹੁਤ ਵੱਡਾ ਉਪਕਾਰ ਕੀਤਾ ਹੈ, ਅਸੀਂ ਰਿਣੀ ਹਾਂ ਸੰਸਥਾ ਦੇ। ਤੇ ਲੋੜਵੰਦ ਬੱਚਿਆਂ ਦੀਆਂ ਫੀਸਾਂ ਵੀ ਭਾਈ ਭਰੀਆਂ, ਜਨਰਲ ਬੱਚਿਆਂ ਦੀਆਂ। ਐਸਸੀ ਬੱਚਿਆਂ ਨੂੰ ਤਾਂ ਸਕਾਲਰਸ਼ਿਪ ਮਿਲ ਜਾਂਦੀ ਹੈ, ਉਹ ਵੀ ਭਾਈ ਸਾਡੇ ਪਿੰਡ ਦੇ ਵਿੱਚ ਸ਼ੁਰੂ ਕਰ ਚੁੱਕੀ ਹੈ ਸੰਸਥਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬੱਚੀਆਂ ਨੇ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਔਰ ਜਨਰਲ ਬੱਚੀਆਂ, ਉਹਨਾਂ ਬੱਚਿਆਂ ਦਾ ਵੀ ਭਾਈ ਅਸੀਂ ਬਹੁਤ ਉਹਨਾਂ ਨੂੰ ਕਿਹਾ ਵੀ ਤੁਸੀਂ ਪੜ੍ਹੋ, ਸੰਸਥਾ ਤੁਹਾਡੇ ਨਾਲ ਹੈ ਔਰ ਦਾਨੀ ਸੱਜਣ ਤੁਹਾਡੇ ਨਾਲ ਨੇ ਆ ਖੜੀ ਹੈ। ਔਰ ਬੱਛੋਆਣੇ ਦੀ ਪੂਰੀ ਸਮੁੱਚੀ ਟੀਮ ਦਾ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡੇ ਤੋਂ ਮੈਂ ਰਿਣੀ ਹੈ ਔਰ ਧੰਨਵਾਦ ਕਰਦਾ ਮੈਂ ਸੰਸਥਾ ਦਾ, ਦਾਨੀ ਸੱਜਣਾਂ ਦਾ ਔਰ ਪੂਰੇ ਨਗਰ ਬੱਛੋਆਣੇ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।